ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਵੀ ਆਇਆ ਤੇ ਤਿੰਨ ਰਾਸ਼ਟਰਪਤੀ ਇੰਡੀਆ ਦੇ, ਦ੍ਰੋਪਦੀ ਮੁਰਮੂ ਜਿਹੜੇ ਸਾਡੇ ਲੇਟੈਸਟ ਪ੍ਰੈਜ਼ੀਡੈਂਟ, ਉਹਨਾਂ ਦਾ ਵੀ ਪ੍ਰਸ਼ੰਸਾ ਪੱਤਰ ਆਇਆ, ਮਿਸਟਰ ਪ੍ਰਣਬ ਮੁਖਰਜੀ ਤੇ ਪ੍ਰਤਿਭਾ ਪਾਟਲ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਰਹਿ ਚੁੱਕੇ ਇੰਡੀਆ ਦੇ, ਉਹਨਾਂ ਦਾ ਵੀ ਮੈਨੂੰ ਪ੍ਰਸ਼ੰਸਾ ਲੈਟਰ ਆ ਚੁੱਕਿਆ। 22 ਤਰੀਕ ਨੂੰ ਜਿੱਦਣ ਇਨੈਗੋਰੇਸ਼ਨ ਆ ਤੇ ਅਸੀਂ ਸਾਰੀ ਫੈਮਿਲੀ ਦੀਵੇ ਜਗਾ ਕੇ ਪੂਰੀ ਖੁਸ਼ੀ ਪ੍ਰਗਟ ਕਰਾਂਗੇ।
22 ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਕਰਵਾਇਆ ਜਾ ਰਿਹਾ ਹੈ ਤੇ ਇਸ ਸਮਾਗਮ ਦਾ ਹਰ ਦੇਸ਼ ਵਾਸੀ ਨੂੰ ਇੰਤਜ਼ਾਰ ਹੈ। ਹਾਲਾਂਕਿ ਇਸ ਸਮਾਗਮ ਦੌਰਾਨ ਦੇਸ਼ ਦੇ ਵਿੱਚ ਦੀਵਾਲੀ ਮਨਾਈ ਜਾਏਗੀ। ਸੋ ਅੰਮ੍ਰਿਤਸਰ ਦੇ ਇੱਕ ਆਰਟਿਸਟ ਦੁਆਰਾ ਜਿਹੜੇ ਰਾਮ ਮੰਦਿਰ ਦੀ ਤਸਵੀਰ ਨੂੰ ਬਖੂਬੀ ਉਸੇ ਤਰੀਕੇ ਨਾਲ ਬਣਾਇਆ ਗਿਆ ਹੈ ਜਿਸ ਤਰੀਕੇ ਨਾਲ ਰਾਮ ਮੰਦਿਰ ਇਸ ਸਮੇਂ ਬਣਿਆ ਵਾ। ਸੋ ਆਰਟਿਸਟ ਰੂਬਲ ਸਾਡੇ ਨਾਲ ਮੌਜੂਦ ਹੈ। ਆਰਟਿਸਟ ਰੂਬਲ ਦੀ ਗੱਲ ਕਰੀਏ ਤੇ ਅੱਜ ਤੱਕ ਕਈ ਵਰਲਡ ਰਿਕਾਰਡ ਆਰਟਿਸਟ ਜਿਹੜਾ ਰੂਬਲ ਬਣਾ ਚੁੱਕੇ ਆ। ਇਸ ਦੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਅਤੇ ਨਰਿੰਦਰ ਮੋਦੀ ਦੀ ਤਸਵੀਰਾਂ ਵੀ ਉਹਨਾਂ ਨੂੰ ਭੇਟ ਕੀਤੀਆਂ ਜਾ ਚੁੱਕੀਆਂ। ਸੋ 1 ਜਨਵਰੀ ਨੂੰ ਇਸ ਤਸਵੀਰ ਦੀ ਸ਼ੁਰੂਆਤ ਕੀਤੀ ਗਈ ਸੀ। 18 ਜਨਵਰੀ ਤੱਕ ਇਸ ਤਸਵੀਰ ਨੂੰ ਪ੍ਰੋਪਰ ਤਰੀਕੇ ਨਾਲ 7 ਬਾਏ 10 ਦੀ ਸ਼ੇਪ ਦੇ ਵਿੱਚ ਤਿਆਰ ਕੀਤਾ ਗਿਆ ਤੇ ਇੱਕ ਇੱਛਾ ਰੂਬਲ ਦੀ ਵੀ ਕਿ ਇਸ ਤਸਵੀਰ ਨੂੰ ਭੇਟ ਜਿਹੜਾ ਰਾਮ ਮੰਦਿਰ ਦੇ ਤੌਰ ਤੇ ਉੱਥੇ ਕੀਤਾ ਜਾਏ, ਅਯੋਧਿਆ ਦੇ ਵਿੱਚ ਕੀਤਾ ਜਾਏ। ਸੋ ਆਰਟਿਸਟ ਨਾਲ ਗੱਲ ਕਰਾਂਗੇ। ਰੂਬਲ ਜੀ, ਤਸਵੀਰ ਰਾਮ ਮੰਦਿਰ ਦੀ ਤੁਸੀਂ ਬਣਾਈ ਗਈ ਹੈ, 1 ਜਨਵਰੀ ਨੂੰ ਸ਼ੁਰੂਆਤ ਕੀਤੀ ਗਈ ਸੀ, ਕਿੰਨੇ ਬਾਏ ਕਿੰਨੇ ਦੀ ਹੈ ਤੇ ਕਿਵੇਂ ਦਿਮਾਗ 'ਚ ਆਇਆ ਕਿ ਇਸ ਤਸਵੀਰ ਨੂੰ ਤੁਹਾਡੇ ਦੁਆਰਾ ਬਣਾਇਆ ਜਾਏ?
ਸਰ, ਇਹ ਪੇਂਟਿੰਗ ਮੈਂ ਬੜੀ ਸ਼ਰਧਾ ਦੇ ਨਾਲ ਬਣਾਈ ਆ ਰਾਮ ਜੀ ਦੀ। ਮੈਂ ਨੰਗੇ ਪੈਰੀ ਪੇਂਟਿੰਗ ਨੂੰ ਬਣਾਇਆ ਇਸ ਪੇਂਟਿੰਗ ਨੂੰ ਅਤੇ ਇਹ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ ਵਾ, ਉਹ 7 feet by 10 feet painting the size ਹੈਗਾ ਵਾ। ਅਤੇ ਮੇਰੀ ਬੜੀ ਇੱਛਾ ਹੈਗੀ ਆ ਕਿ ਦੁਰਗਿਆਣਾ ਕਮੇਟੀ ਦੇ ਨਾਲ ਗੱਲ ਕਰਕੇ ਅੰਮ੍ਰਿਤਸਰ ਅਤੇ ਇਹ ਪੇਂਟਿੰਗ ਨੂੰ ਉੱਥੇ ਇਹ ਸਥਾਪਿਤ ਕੀਤਾ ਜਾਵੇ ਪੇਂਟਿੰਗ ਨੂੰ।
ਸੋ ਇਸ ਤੋਂ ਪਹਿਲਾਂ ਵੀ ਤੁਸੀਂ ਕਈ ਪੇਂਟਿੰਗਾਂ ਬਣਾ ਚੁੱਕੇ ਹੋ, ਕਿਹੜੀ ਕਿਹੜੀ ਤਸਵੀਰਾਂ ਤੁਸੀਂ ਬਣਾ ਚੁੱਕੇ ਹੋ, ਭੇਟ ਕੀਤੀਆਂ ਜਾ ਚੁੱਕੀਆਂ?
ਸਰ, ਸਾਡੇ ਜਿਹੜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈਗੇ, ਉਹਨਾਂ ਦੀ ਪੇਂਟਿੰਗ ਬਣਾ ਕੇ ਮੈਂ ਉਹਨਾਂ ਨੂੰ ਉੱਥੇ ਭੇਟ ਕੀਤੀ ਆ ਅਤੇ ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਵੀ ਆਇਆ ਅਤੇ ਤਿੰਨ ਰਾਸ਼ਟਰਪਤੀ ਇੰਡੀਆ ਦੇ, ਦ੍ਰੋਪਦੀ ਮੁਰਮੂ ਜਿਹੜੇ ਸਾਡੇ ਲੇਟੈਸਟ ਪ੍ਰੈਜ਼ੀਡੈਂਟ, ਉਹਨਾਂ ਦਾ ਵੀ ਪ੍ਰਸ਼ੰਸਾ ਪੱਤਰ ਆਇਆ, ਮਿਸਟਰ ਪ੍ਰਣਬ ਮੁਖਰਜੀ ਅਤੇ ਪ੍ਰਤਿਭਾ ਪਾਟਲ ਜਿਹੜੇ ਫਾਰਮਰ ਪ੍ਰੈਜ਼ੀਡੈਂਟ ਰਹਿ ਚੁੱਕੇ ਇੰਡੀਆ ਦੇ, ਉਹਨਾਂ ਦਾ ਵੀ ਮੈਨੂੰ ਪ੍ਰਸ਼ੰਸਾ ਲੈਟਰ ਆ ਚੁੱਕਿਆ।
ਇਸ ਤਸਵੀਰ ਦੇ ਵਿੱਚ ਕਿੰਨੇ ਕਲਰ ਦਾ ਇਸਤੇਮਾਲ ਕੀਤਾ ਗਿਆ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹ ਪੇਂਟਿੰਗ ਨੂੰ ਰੈਡੀ ਕੀਤਾ ਮੈਂ ਅਤੇ ਇਹਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸਾਈਜ਼ ਵੱਡਾ ਸਾਈਜ਼ ਆ ਅਤੇ ਇਹ ਓਨਾ ਹੀ ਮੈਂ ਮੰਦਰ ਨੂੰ ਫੋਕਸ ਕੀਤਾ ਵਾ ਜਿੰਨਾ ਰਾਮ ਜੀ ਦੀ ਪੇਂਟਿੰਗ ਨੂੰ ਕੀਤਾ, ਹਾਫ ਹਾਫ ਸਾਈਜ਼ ਲਿੱਤਾ ਅਤੇ ਦੀਵੇ ਜਗਾਏ ਗਏ। ਜਿਸ ਤਰ੍ਹਾਂ ਕਿ ਮੋਦੀ ਜੀ ਨੇ ਕਿਹਾ ਕਿ ਸਾਰੇ ਇੰਡੀਆ ਦੇ ਵਿੱਚ ਦੀਵੇ ਜਗਾਉਣ, ਉਸ ਦਿਨ ਦੀਵਾਲੀ ਸੈਲੀਬ੍ਰੇਟ ਕਰਨਾ, ਅਤੇ ਅਸੀਂ ਵੀ ਸਾਰੀ ਫੈਮਿਲੀ ਪੂਰੇ ਉਸ ਦਿਨ 22 ਤਰੀਕ ਨੂੰ ਜਿੱਦਣ ਇਨੈਗੋਰੇਸ਼ਨ ਆ ਅਤੇ ਅਸੀਂ ਸਾਰੀ ਫੈਮਿਲੀ ਦੀਵੇ ਜਗਾ ਕੇ ਪੂਰੀ ਖੁਸ਼ੀ ਪ੍ਰਗਟ ਕਰਾਂਗੇ।
ਇਸ ਤਸਵੀਰ ਨੂੰ ਤੁਹਾਡੇ ਦੁਆਰਾ ਬਣਾਇਆ ਗਿਆ ਵਾ, ਲੇਕਿਨ ਅੱਜ ਪੂਰਾ ਦੇਸ਼ ਵਾਸੀ ਇਸ ਪ੍ਰੋਗਰਾਮ ਦਾ ਇੰਤਜ਼ਾਰ ਕਰ ਰਿਹਾ ਜਾਂ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੈ। ਸੋ ਇਸ ਤਸਵੀਰ ਨੂੰ ਕਿੰਨਾ ਹੁਣ ਤੱਕ ਜਿਹੜਾ ਖਰਚਾ ਆਇਆ ਤੇ ਕੀ ਜ਼ਿਆਦਾ ਮਿਹਨਤ ਲੱਗੀ ਹੈ ਜਾਂ ਅਲੱਗ ਤਰੀਕੇ ਦੀ ਮਿਹਨਤ ਲੱਗੀ ਇਸ ਤਸਵੀਰ 'ਚ?
ਹਾਂ, ਥੋੜ੍ਹੀ ਜ਼ਿਆਦਾ ਮਿਹਨਤ ਇਸ ਕਰਕੇ ਹੋ ਜਾਂਦੀ ਆ ਕਿ ਇਹਨਾਂ ਦੇ ਜਿਹੜੇ ਗਹਿਣੇ ਹੁੰਦੇ ਆ, ਇਹਨਾਂ ਦਾ ਜਿਹੜਾ ਮੁਕਟ ਹੁੰਦਾ ਵਾ, ਉਹ 'ਤੇ ਬਣਾਉਣ 'ਤੇ ਟਾਈਮ ਲੱਗਦਾ। ਮੰਦਰ ਬਣਾਉਣ 'ਤੇ ਵੀ ਟਾਈਮ ਲੱਗਾ ਕਿਉਂਕਿ ਉਹ ਪੂਰੀ ਉਹਦਾ ਜਿਹੜਾ ਸਟਰਕਚਰ ਹੈਗਾ ਵਾ ਅਤੇ ਬਾਕੀ ਪੇਂਟਿੰਗਾਂ ਨਾਲੋਂ ਥੋੜ੍ਹਾ ਜ਼ਿਆਦਾ ਮਤਲਬ ਟਾਈਮ ਲੱਗਿਆ ਵਾ ਪੇਂਟਿੰਗ ਬਣਾਉਣ 'ਤੇ। ਲੇਕਿਨ ਇੱਕ ਰੱਬ ਦੀ ਪੇਂਟਿੰਗ ਬਣਾ ਰਹੇ ਅਸੀਂ ਅਤੇ ਬੜੀ ਇੱਕ ਸ਼ਰਧਾ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ।
ਜਿਵੇਂ ਤੁਸੀਂ ਦੱਸਿਆ 1 ਤਰੀਕ ਤੋਂ ਲੈ ਕੇ 18 ਤਰੀਕ ਤੱਕ, ਕਰੀਬ 18 ਦਿਨਾਂ ਦੇ ਵਿੱਚ ਇਹ ਪੇਂਟਿੰਗ ਨੂੰ ਤੁਸੀਂ ਤਿਆਰ ਕੀਤਾ।
ਬਿਲਕੁਲ, ਅੱਜ ਇਹਨੂੰ ਮੈਂ ਫਾਈਨਲ ਟੱਚਸ ਦੇ।
ਹਰ ਰੋਜ਼ ਕਿੰਨੇ ਘੰਟੇ ਇਸ ਪੇਂਟਿੰਗ ਨੂੰ ਬਣਾਉਂਦੇ ਸੀ ਜਾਂ ਦਿਨ ਰਾਤ ਮਿਹਨਤ ਕਰਕੇ ਫਿਰ ਬਣੀ?
ਮੈਂ ਜੋਬ ਦੇ ਨਾਲ ਨਾਲ ਹੀ ਪੇਂਟਿੰਗ ਲਈ ਜੋਬ ਵੀ ਕਰਦਾ ਸੀ ਅਤੇ ਮੈਨੂੰ ਦਿਨ ਮਤਲਬ ਰਾਤ ਦੇ 2-2, 3-3 ਵੀ ਵੱਜ ਜਾਂਦੇ ਸੀ ਪੇਂਟਿੰਗ ਨੂੰ ਬਣਾਉਣ ਦੇ ਵਿੱਚ, ਕਿਉਂਕਿ ਸਕੂਲ ਜਾਣਾ ਹੁੰਦਾ ਸੀ ਅਤੇ ਪੇਂਟਿੰਗ ਨੂੰ ਮੈਂ 22 ਤਰੀਕ ਤੋਂ ਪਹਿਲਾਂ ਹੀ ਫਿਨਿਸ਼ ਕਰਨਾ ਸੀ ਤਾਂ ਕਿ ਮੈਂ ਦੁਰਗਿਆਣਾ ਕਮੇਟੀ ਦੇ ਨਾਲ ਗੱਲ ਕਰਕੇ ਇਹ ਪੇਂਟਿੰਗ ਨੂੰ ਉੱਥੇ ਕਿਸੇ ਤਰੀਕੇ ਦੇ ਨਾਲ ਪੇਂਟ ਕੀਤਾ ਜਾਏ।
ਇੱਛਾ ਕੀ ਹੈ ਇਸ ਪੇਂਟਿੰਗ ਨੂੰ ਅਯੋਧਿਆ ਦੇ ਵਿੱਚ ਭੇਜਣ ਦੀ?
ਹਾਂਜੀ, ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣਿਆ, ਇਹ ਪੇਂਟਿੰਗ ਨੂੰ ਉੱਥੇ ਸਥਾਪਿਤ ਕੀਤਾ ਜਾਵੇ।
ਸੋ ਪੇਂਟਿੰਗ ਦੀ ਤਸਵੀਰ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ। ਇਸ ਪੇਂਟਿੰਗ ਨੂੰ ਆਰਟਿਸਟ ਰੂਬਲ ਦੁਆਰਾ ਤਿਆਰ ਕੀਤਾ ਗਿਆ ਹੈ। 7 ਬਾਏ 10 ਦੀ ਇਹ ਪੇਂਟਿੰਗ ਹੈ ਤੇ ਇਸ ਦੇ ਨਾਲ ਹੀ ਅਵਾਰਡ ਜਿਹੜੇ ਆਰਟਿਸਟ ਦੁਆਰਾ ਅੱਜ ਤੱਕ ਜਿੱਤੇ ਗਏ ਆ, ਉਹ ਅਵਾਰਡ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, Shri Satyendra Foundation exclusive world record certificate Jagjot Singh, Hindustan Kalakar award. ਸੋ ਕਈ ਅਵਾਰਡ ਇਹੋ ਜਿਹੇ ਜਿਹੜੇ ਜਗਜੋਤ ਸਿੰਘ ਦੁਆਰਾ ਜਿਹੜੇ ਅੱਜ ਤੱਕ ਜਿੱਤੇ ਗਏ ਆ ਤੇ ਕਈ ਇਹੋ ਜਿਹੀ ਤਸਵੀਰਾਂ ਭੇਟ ਕੀਤੀਆਂ ਗਈਆਂ ਰਾਸ਼ਟਰਪਤੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀਆਂ ਨੂੰ ਤੇ ਬਰਾਕ ਓਬਾਮਾ ਤੱਕ ਤਸਵੀਰਾਂ ਜਿਹੜੀ ਉਹਨਾਂ ਦੀ ਬਣਾ ਕੇ ਜਿਹੜੀ ਆਰਟਿਸਟ ਦੁਆਰਾ ਉਹਨਾਂ ਨੂੰ ਭੇਜੀ ਗਈ। ਤੇ ਅੱਜ ਇੱਛਾ ਜ਼ਰੂਰ ਆਰਟਿਸਟ ਦੀ ਕਿ ਜਿਹੜੀ 7 ਬਾਏ 10 ਦੀ ਉਹਨਾਂ ਨੇ ਰਾਮ ਮੰਦਿਰ ਦੀ ਪੇਂਟਿੰਗ ਬਣਾਈ ਹੈ, ਉਹ ਦੁਰਗਿਆਣਾ ਕਮੇਟੀ ਨਾਲ ਗੱਲ ਕਰਕੇ ਰਾਮ ਮੰਦਿਰ ਦੇ ਵਿੱਚ ਸਥਾਪਿਤ ਕਰਨ ਦੀ ਇੱਛਾ ਜ਼ਰੂਰ ਜਤਾਈ ਹੈ ਤੇ ਅਸੀਂ ਵੀ ਇਹ ਜ਼ਰੂਰ ਦੁਆ ਕਰਾਂਗੇ ਕਿ ਇਹਨਾਂ ਦੀ ਇਹ ਇੱਛਾ ਜ਼ਰੂਰ ਪੂਰੀ ਹੋਵੇ। ਅਮਿਤ ਸ਼ਰਮਾ, Punjab Tak, Amritsar.